ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਬਾਈ ਜੀ ਬਠਿੰਡੇ ਸ਼ਹਿਰ ਕਾਰ ਮੇਲੇ ਤੇ। ਤੇ ਉਧਰ ਬੋਰਡ ਦਿਖਾ ਦੀ ਮਿੱਤਰਾ, ਬਠਿੰਡਾ ਕਾਰ ਬਾਜ਼ਾਰ ਕਮਿੰਗ ਸੂਨ। ਮਾਨਵੀਰ ਆਪਣੇ ਨਾਲ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਬਠਿੰਡੇ ਕਾਰ ਮੇਲੇ ਦਾ ਆਪਾਂ ਖੁੱਲਾ ਸੱਦਾ ਦੇਣ ਲੱਗੇ ਆ। ਪੂਰੇ ਆਲ ਇੰਡੀਆ ਦੇ ਭਰਾ ਆ ਸਕਦੇ ਆ, ਕਿਸੇ ਵੀ ਸਟੇਟ ਤੋਂ, ਹਨਾ ਵੀਰੇ?
ਬਿਲਕੁਲ ਬਾਈ ਜੀ, ਬਿਲਕੁਲ।
ਤੇ ਦੱਸਿਓ ਫਿਰ।
ਇੱਥੇ ਭਾਈ UP number, Punjab number, HR number, ਸਾਰੇ ਦੀਆਂ ਸਾਰੀਆਂ ਕਾਰਾਂ ਆਪਾਂ ਨੂੰ ਮਿਲਣਗੀਆਂ। ਜਿੱਥੋਂ ਮਰਜ਼ੀ ਆਪਣੇ ਕੋਲੇ ਭਰਾ ਆ ਸਕਦਾ, ਜਿੱਥੋਂ ਦਾ ਮਰਜ਼ੀ ਨੰਬਰ ਲਿਜਾ ਸਕਦਾ।
ਠੀਕ ਹੈ, ਹਾਂ
ਨਵੀਆਂ ਪੁਰਾਣੀਆਂ ਬੈਂਕਾਂ ਨਾਲ ਬੈਠੀਆਂ ਲੋਨ ਵਾਲੀਆਂ, ਜਿਨ੍ਹਾਂ ਤੋਂ ਤੁਸੀਂ ਲੋਨ ਕਰਵਾਉਣਾ, ਲੋਨ ਕਰਵਾਓ।
ਵੀਰੇ, ਪਹਿਲਾਂ ਆਪਾਂ ਨਾ Location ਦੱਸ ਦਈਏ, ਕਿਉਂਕਿ ਆਪਾਂ ਰੋਡ ਤੇ ਖੜੇ ਆ, ਇੱਕ ਵਾਰ ਦਿਖਾ ਦਈਏ
ਹਾਂਜੀ ਹਾਂਜੀ, Location ਹੈਗੀ ਹੈ ਬਾਈ ਜੀ ਇਹ ਮਲੋਟ ਰੋਡ, ਸਾਹਮਣੇ Amoha Leaf, Royal Business Park, commercial colony ਹੈ ਇਹ।
ਜੀ। ਠੀਕ ਹੈ,
ਇਹਦੇ ਵਿੱਚ ਸਾਰੇ ਦੇ ਸਾਰੇ ਕਾਰ ਬਾਜ਼ਾਰ ਵਾਲਿਆਂ ਨੇ ਆਪਦੀ ਜਗ੍ਹਾ ਪਰਚੇਜ ਕੀਤੀ ਹੋਈ ਹੈ।
ਠੀਕ ਹੈ। ਇੱਥੇ ਸਿਰਫ ਕਾਰ ਬਾਜ਼ਾਰ ਹੀ ਹੋਣਗੇ ਬਾਈ ਜੀ।
ਬਿਲਕੁਲ ਜੀ,
ਆਉਣ ਵਾਲੇ ਸਮੇਂ 'ਚ ਜਿਹੜਾ ਕਮਿੰਗ ਸੂਨ ਬਠਿੰਡਾ ਕਾਰ ਬਾਜ਼ਾਰ ਲਿਖਿਆ ਹੋਇਆ, ਆਉਣ ਵਾਲੇ ਸਮੇਂ 'ਚ ਇਸ ਕਲੋਨੀ ਦੇ ਵਿੱਚ ਬਠਿੰਡੇ ਦੇ ਸਾਰੀ ਕਾਰ ਬਾਜ਼ਾਰ ਇੱਕੋ ਜਗ੍ਹਾ ਤੇ ਇਕੱਠੇ ਹੋ ਜਾਣਗੇ। ਇਹ ਬਹੁਤ ਵੱਡਾ ਫਾਇਦਾ ਹੋ ਗਿਆ।
ਹਾਂਜੀ
ਆਪਾਂ ਮਲੋਟ ਰੋਡ ਤੇ ਖੜੇ ਆ, ਇਸ ਸਾਈਡ ਮਲੋਟ ਆ ਗਿਆ ਤੇ ਆ ਇੱਧਰ ਬਠਿੰਡਾ ਨਾਲ ਹੀ ਆ ਗਿਆ, ਤੇ ਇਸ ਰੋਡ ਦੇ ਉੱਤੇ Royal Bussiness park.
ਹਾਂਜੀ, ਬਿਲਕੁਲ ਜੀ।
ਤੇ ਵੀਰੇ ਕੱਲ ਦਾ ਦਿਨ ਵੀ, ਅੱਜ 21 ਸਤੰਬਰ ਹੈ, ਐਤਵਾਰ ਆ, ਤੇ ਕੱਲ ਨੂੰ 22 ਸਤੰਬਰ ਸੋਮਵਾਰ ਨੂੰ ਵੀ ਇਹ ਮੇਲਾ ਲੱਗੂਗਾ।
ਇਹ ਨਾ ਬਾਈ ਜੀ, ਵੈਸੇ ਆਪਾਂ ਇੱਕ ਆਫਰ ਰੱਖੀ ਆ ਮੇਲੇ ਦੀ 2 ਮਹੀਨਿਆਂ ਲਈ, ਵੀ 2 ਮਹੀਨੇ ਅਸੀਂ ਨਾ ਲੈਣ ਵਾਲੇ ਤੋਂ ਨਾ ਵੇਚਣ ਵਾਲੇ ਤੋਂ ਕੋਈ ਕਮਿਸ਼ਨ ਨਹੀਂ ਲਵਾਂਗੇ।
ਠੀਕ ਹੈ, ਠੀਕ ਹੈ,
ਚਾਹੇ ਕੋਈ ਸਾਨੂੰ ਮੰਨ ਕੇ ਚੱਲੋ ਡੀਲਰ ਇੱਥੇ ਕਾਰਾਂ ਆਪਦੀਆਂ ਵੇਚਣ ਆਉਂਦਾ, ਚਾਹੇ ਕੋਈ ਕਸਟਮਰ ਆਉਂਦਾ, ਚਾਹੇ ਕੋਈ ਪਰਚੇਜ ਕਰਨ ਆਉਂਦੇ ਆ।
ਜੀ,
ਜਿਹੜਾ ਮੇਲਾ ਹੈਗਾ, ਇਹ ਮੇਲਾ ਰੈਗੂਲਰ ਹੀ ਹੋਊਗਾ ਹਰ ਸੰਡੇ।
ਠੀਕ ਹੈ,
ਹੁਣ 2 ਮਹੀਨਿਆਂ ਵਾਸਤੇ ਆਫਰ ਆ, ਪਰ ਇਹ ਹਰ ਸੰਡੇ ਹੋਊਗਾ। ਜਿਹੜਾ ਹੁਣ ਹੈਗਾ ਜੀ, ਇੱਕ ਅੱਜ ਦਾ ਦਿਨ ਹੈਗਾ, ਇੱਕ ਕੱਲ ਦਾ। ਮੰਨ ਕੇ ਚੱਲੋ ਵੀ 21 ਤੇ 22 ਤਰੀਕ 2 ਦਿਨ ਤਾਂ ਹੁਣ ਪੱਕਾ ਹੀ ਇੱਥੇ ਹੈ, ਕਿਉਂਕਿ ਸਰਾਧ ਕੱਲ ਪਹਿਲੇ ਨਰਾਤੇ ਆ, ਪਹਿਲੇ ਨਰਾਤੇ ਕਰਕੇ ਅਸੀਂ ਕੱਲ ਦਾ ਦਿਨ ਵੀ ਕੈਰੀ ਔਨ ਕੀਤਾ।
ਠੀਕ ਹੈ, ਹੂੰ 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 ਬਹੁਤ ਸਾਰੇ ਵੀਰ ਨਾ ਵਹਿਮ ਕਰਦੇ ਹੁੰਦੇ ਆ ਕਿ ਸਰਾਧ ਦੇ ਵਿੱਚ ਕਾਰ ਨਹੀਂ ਲੈਣੀ, ਤਾਂ ਉਹ ਦਿਨ ਨੂੰ ਧਿਆਨ 'ਚ ਰੱਖਦੇ ਹੋਏ ਕੱਲ ਦਾ ਦਿਨ ਯਾਨੀ ਕਿ 22 ਸਤੰਬਰ ਨੂੰ ਵੀ ਇਹ ਮੇਲਾ ਚਾਲੂ ਰਹੂਗਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਤੇ ਵੀਰੇ ਕਿੰਨਾ ਇਕੱਠ ਹੋਗਾ ਤੁਹਾਡੇ ਹਿਸਾਬ ਨਾਲ ਇੱਥੇ?
ਇਕੱਠ ਤਾਂ ਜੱਸੇ ਵੀਰੇ ਇਹ ਸੀਗਾ ਵੀ ਅਸੀਂ ਸੋਚਿਆ ਸੀ ਵੀ 400 ਕਾਰ ਹੋ ਜੂਗੀ, 200 ਕਾਰ ਸਾਡੇ ਕਾਰ ਬਾਜ਼ਾਰ ਵਾਲਿਆਂ ਨੇ ਕਰ ਲਾਂਗੇ, ਬਾਕੀ ਮੰਨ ਕੇ ਚਲੋ ਵੀ ਬਾਹਰੋਂ ਆ ਜੂਗੀ ਕਾਰ।
ਹਾਂਜੀ,
ਚਲੋ ਸਾਡੇ ਕਾਰ ਬਾਜ਼ਾਰ ਵਾਲਿਆਂ ਨੇ ਕਾਰ ਬਹੁਤ ਲਿਆਂਦੀ, ਉਦੋਂ ਬਾਅਦ ਕਸਟਮਰ ਦੀਆਂ ਕਾਰਾਂ ਬਹੁਤ ਹੋ ਗਈਆਂ।
ਹਾਂ,
11 ਵਜੇ ਸਹੀ ਅਸੀਂ ਮੰਨ ਕੇ ਚਲੋ ਗਿਣਤੀ ਮਾਰੀ ਸੀ ਮੋਟੀ ਮੋਟੀ, ਤਾਂ 1500 ਕਾਰ 11 ਵਜੇ ਸੀ, ਤੇ ਹੁਣ ਤੱਕ ਮੇਰੇ ਹਿਸਾਬ ਨਾਲ ਸਮਾਂ 2, 2:15 ਦਾ ਹੋ ਗਿਆ।
ਤੇ ਹਲੇ ਵੀ ਕਾਰ ਆਈ ਜਾਂਦੀਆਂ ਨੇ।
ਹਜੇ ਆਈ ਜਾਂਦੀਆਂ ਤੁਹਾਡੇ ਸਾਹਮਣੇ। ਆਪੋ ਪਾਰਕਿੰਗ ਵਾਲਾ ਅੱਗੇ ਕਰਨਾ ਪਿਆ ਬਾਈ ਜੀ, ਇੱਧਰ ਦੀ ਟੱਪ ਜਾਂਦੀ, ਉਲਝ ਗਿਆ ਸਿਸਟਮ। ਸੋਚਿਆ ਨਹੀਂ ਸੀ, ਸੋਚ ਤੋਂ ਪਾਰ ਹੋ ਗਿਆ ਕੰਮ।
ਸੋਚ ਤੋਂ ਜ਼ਿਆਦਾ ਇਕੱਠ ਹੋ ਗਿਆ।
ਹਾਂ, ਸੋਚ ਤੋਂ ਜ਼ਿਆਦਾ ਹੋ ਗਿਆ।
ਠੀਕ ਹੈ, ਤੇ ਅਗਲੇ ਦਿਨਾਂ 'ਚ ਵੀਰੇ ਆਪਾਂ ਨੂੰ ਇਹਦਾ ਪ੍ਰਬੰਧ ਹੋਰ ਜ਼ਿਆਦਾ ਤਕੜਾ ਹੋ ਕੇ ਕਰਨਾ ਪਊਗਾ।
ਬਿਲਕੁਲ ਕਰਨਾ ਪਊਗਾ ਬਾਈ ਜੀ, ਤੱਕ ਪੂਰੇ ਦਾ ਪੂਰਾ ਹੋ ਕੇ।
ਤੇ ਆ ਜਿਹੜੇ ਕਨੋਪੀਆਂ ਆ ਗਈਆਂ, ਇਹ ਕਾਹਦੀਆਂ ਵੀਰੇ?
ਇਹ ਮੰਨ ਕੇ ਚਲੋ ਸਟਾਰਟਿੰਗ ਆ ਗਈ, ਐਸਕੇ ਬੈਂਕ ਵਾਲੇ ਆ ਜੀ। ਮੰਨ ਕੇ ਚਲੋ ਵੀ ਲੋਨ ਪ੍ਰੋਵਾਈਡ ਕਰਾਉਣਗੇ ਤੁਹਾਨੂੰ ਨਾਲ ਦੀ ਨਾਲ।
ਠੀਕ ਹੈ,
ਡਾਊਨ ਪੇਮੈਂਟ ਦਿਓ, ਤੁਸੀਂ ਕਾਰ ਲੈ ਜਾਓ। ਪੇਮੈਂਟ ਹੈ ਨਾ, ਤੁਸੀਂ 10 ਦਿਨਾਂ ਨੂੰ ਲਈਏ, 5 ਦਿਨਾਂ ਨੂੰ ਲਈਏ, ਚਾਹੇ ਹੁਣੇ ਲੈ ਲਈਏ, ਉਹ ਸਾਡੀ ਸਿਰਦਰਦੀ ਆ। ਇਹ ਕੰਮ ਸਟਾਰਟ ਇੱਥੋਂ ਹੀ ਹੋਣਾ, ਐਸਕੇ ਬੈਂਕ ਤੋਂ ਹੀ ਸਟਾਰਟ ਹੋਣਾ।
ਹਾਂ,
ਇਹਨਾਂ ਨੇ ਇੱਕ ਹੋਰ ਵੀ ਤੁਹਾਨੂੰ ਚੀਜ਼ ਦੱਸਦਾ ਮੈਂ, ਜੇ ਸਾਡੇ ਕੋਲੇ ਬੈਠੇ ਆ ਤੇ ਭਰੋਸਾ ਕਰਿਓ ਤੁਸੀਂ, ਇਹ ਸਾਰੇ ਜਾਣੇ ਰੇਟ ਰੂਟ ਦੇ ਵਿੱਚ ਵੀ ਆਪਾਂ ਨੂੰ ਰਿਆਇਤ ਕਰਨਗੇ ਇਹ, ਕਿਉਂਕਿ ਮੇਲੇ ਦਾ ਇੱਕ ਹਿੱਸਾ ਹੈ ਵੀ ਸਾਡੇ।
ਠੀਕ ਹੈ,
ਬਾਕੀ ਤੁਹਾਡੀ, ਹਾਂ, ਤੁਹਾਡੀ ਕਰਾਉਣੇ ਆ ਗੱਲ।
ਇੰਟਰਸਟ ਰੇਟ ਆ ਜਿਹੜਾ ਉਹ ਵੀ ਘੱਟ ਲੱਗੂਗਾ।
ਆਜੋ, ਮੈਨੇਜਰ ਸਾਹਿਬ ਇੱਥੇ ਬੈਠੇ ਆ।
ਤੇ ਦੱਸਿਓ ਵੀਰੇ, ਆਪਣੇ ਫਾਈਨਾਂਸ ਦਾ ਕੰਮ ਕਿੱਦਾਂ ਹੋਊਗਾ?
ਆਪਾਂ ਜੀ ਪੁਰਾਣੀਆਂ ਨਵੀਆਂ ਦੋਵਾਂ ਤੇ ਕਰਦੇ ਹਾਂ ਲੋਨ।
ਠੀਕ ਹੈ।
ਠੀਕ ਹੈ ਜੀ, ਤੇ ਰੇਟ ਆਫ ਇੰਟਰਸਟ ਵੀ ਆਪਣਾ ਬਾਕੀਆਂ ਨਾਲੋਂ ਘੱਟ ਹੈ ਜੀ। ਆਪਣਾ ਵੀ ਆਫਰ ਚੱਲੀ ਜਾਂਦਾ ਦੀਵਾਲੀ ਕਰਕੇ।
ਠੀਕ ਹੈ।
ਠੀਕ ਹੈ ਜੀ, ਤੇ ਅਸੀਂ ਵੀ ਇਸ ਤੋਂ ਬਾਅਦ ਅਸੀਂ ਆਪਦਾ ਮੇਲਾ ਵੀ ਇੱਥੇ ਲਾ ਰਹੇ ਹਾਂ, ਸਪਾਂਸਰ ਕਰ ਰਹੇ ਹਾਂ ਅਸੀਂ।
ਓਕੇ।
ਤੇ ਵਧੀਆ ਇੱਥੇ ਅੱਜ ਚੱਲੀ ਜਾਂਦਾ ਜੀ, ਵਧੀਆ ਹੁੰਗਾਰਾ ਮਿਲਿਆ ਗਿਆ ਸਾਨੂੰ ਵੀ।
ਠੀਕ ਹੈ ਵੀਰੇ। ਜੇ ਆਪਾਂ ਪੁਰਾਣੀ ਕਾਰ ਤੇ ਵੀਰੇ ਰੇਟ ਆਫ ਇੰਟਰਸਟ ਦੀ ਗੱਲ ਕਰੀਏ, ਕਿੰਨਾ ਕੁ ਰੇਟ ਆਫ ਇੰਟਰਸਟ ਲੱਗੂਗਾ?
ਤੇ ਆਪਣਾ ਮਾਡਲ ਦੇ ਹਿਸਾਬ ਨਾਲ ਹੁੰਦਾ ਜੀ।
ਠੀਕ ਹੈ।
ਜਿਵੇਂ ਮੰਨ ਕੇ ਚੱਲੋ 15 16 ਮਾਡਲ ਆ, ਤੇ 17 ਕੁ ਰੇਟ ਪੈਂਦਾ ਜੀ, 17 ਰਿਡਿਊਸਿੰਗ।
ਠੀਕ ਹੈ।
ਠੀਕ ਹੈ ਜੀ, ਤੇ ਜਿਵੇਂ ਜਿਵੇਂ ਉੱਚਾ ਮਾਡਲ ਹੋਈ ਜਾਂਦੀ ਆ, ਉਵੇਂ ਰੇਟ ਘਟੀ ਜਾਂਦਾ।
ਰੇਟ ਘਟੀ ਜਾਂਦਾ।
ਹਾਂਜੀ।
ਠੀਕ ਹੈ ਵੀਰੇ।
ਜਿਵੇਂ ਕੋਈ 20 ਤੋਂ 25 ਮਾਡਲ ਤੱਕ ਹੁੰਦੀ ਆ, ਉਹਦਾ ਆਪਣਾ ਰੇਟ ਹੈਗਾ 12 12.5 ਰੇਟ ਹੈ ਜੀ।
ਠੀਕ ਹੈ।
ਹਾਂਜੀ।
ਤੇ ਨਵੀਂ ਕਾਰ ਤੇ ਕਿੰਨਾ ਲੱਗਦਾ?
ਨਵੀਂ ਤੇ ਸਾਡਾ ਹੈਗਾ 11.5 12.5।
11.5 12.5।
ਸਾਡੇ ਉਹ ਪ੍ਰੋਫਾਈਲ ਤੇ ਮੈਚਿੰਗ ਹੁੰਦਾ, ਡਿਪੈਂਡ ਕਰਦਾ ਜੀ।
ਠੀਕ ਹੈ। ਬਾਕੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਜਿਹੜੇ ਗਵਰਨਮੈਂਟ EMPLOYE ਆ ਉਹਨਾਂ ਲਈ ਹੋਰ ਘਟ ਜਾਂਦਾ ਨਾ, ਤੇ ਬਾਕੀ ਜਿਹੜਾ ITR fill ਕਰਦੇ ਉਹਨਾਂ ਲਈ ਵੀ ਘਟ ਜਾਂਦਾ।
ਉਹਨਾਂ ਲਈ ਘੱਟ ਜਾਂਦੇ ਆ, ਜਿਹੜਾ ਕੋਈ ਸੈਲ ਉਹਨਾਂ ਲਈ ਘੱਟ ਜਾਂਦਾ। ਹਾਂਜੀ,
ਸੋ ਤੁਹਾਡੇ ਡਾਕੂਮੈਂਟ ਤੇ ਡਿਪੈਂਡ ਕਰਦਾ ਬਾਈ ਜੀ। ਤੇ ਉਹ ਠੀਕ ਆ ਬਾਈ ਜੀ, ਓਕੇ, ਮਿਹਰਬਾਨੀ, ਤੁਸੀਂ ਇੱਥੇ ਮੇਲੇ ਦਾ ਹਿੱਸਾ ਬਣੇ, ਬਹੁਤ ਵਧੀਆ ਜੀ।
thank you.
ਤੇ ਅੱਗੇ ਚੱਲਦੇ ਆ ਵੀਰੇ। ਤੇ ਆਹ ਵੀ ਬੈਂਕਾਂ ਦਾ ਅੱਗੇ ਕਿਹੜੀ ਬੈਂਕ ਆ ਗਈ? ਇਹ ਕਾਰਾਂ ਵਾਲੇ ਆ ਗਏ ਹੈ, ਹੁੰਡਈ ਦੀਆਂ ਕਾਰਾਂ ਆ ਗਈਆਂ।
ਇਹ ਕਾਰਾਂ ਵਾਲੇ ਆ ਗਏ, ਨਵੀਆਂ ਵਾਲੇ। ਹਾਂਜੀ ਹਾਂ, 13 ਸ਼ੋਰੂਮ ਟੋਟਲ ਇੱਥੇ ਆਏ ਹੋਏ ਆ ਨਵੀਆਂ ਕਾਰਾਂ ਵਾਲੇ।
ਠੀਕ ਹੈ, ਜਿਹਦੇ ਵਿੱਚ ਹੁੰਡਈ ਹੋ ਗਈ, ਮਹਿੰਦਰਾ,
ਹੁੰਡਈ ਹੋ ਗਈ, ਮਹਿੰਦਰਾ ਹੋ ਗਈ, ਟੋਟਲੀ ਮੰਨ ਕੇ ਚਲੋ 13 13।
ਹਾਂ, MG ਆ, ਵੋਕਸਵੈਗਨ।
ਹਾਂਜੀ ਹਾਂਜੀ,
ਤੇ ਇੱਥੋਂ ਬਾਈ ਜੀ ਤੁਸੀਂ ਨਵੀਆਂ ਕਾਰਾਂ ਵੀ ਪਰਚੇਜ ਕਰ ਸਕਦੇ ਹੋ, ਕਿਉਂਕਿ ਇੱਥੇ 13 ਕੰਪਨੀਆਂ ਜਿਹੜੀਆਂ ਨਵੀਆਂ ਕਾਰਾਂ ਦੀਆਂ ਆਈਆਂ ਹੋਈਆਂ ਨੇ। ਇੱਥੇ ਟੈਸਟ ਡਰਾਈਵ ਵਗੈਰਾ ਸਾਰਾ ਕੁਝ ਹੋਊਗਾ, ਠੀਕ ਹੈ।
ਸਭ ਕੁਝ ਸਭ ਕੁਝ ਸਭ ਕੁਝ। ਸਭ ਤੋਂ ਵਧੀਆ ਚੀਜ਼ ਹੀ ਇੱਥੇ ਇਹ ਹੈ ਵੀ ਜਗ੍ਹਾ ਇੰਨੀ ਖੁੱਲੀ ਆ, ਇਹਦੇ ਵਿੱਚ ਗੇਟ ਦੇ ਅੰਦਰ ਅੰਦਰ ਟੈਸਟ ਡਰਾਈਵ ਲਓ, ਕਿਸੇ ਨੂੰ ਕੋਈ ਖਤਰਾ ਨਹੀਂ, ਕਸਟਮਰ ਨੂੰ ਹੁੰਦਾ ਉਹ ਨਹੀਂ ਕੋਈ ਖਤਰਾ, ਪੱਕੇ ਬੰਦੇ ਆ, ਪੁਰਾਣੇ ਬੰਦੇ ਆ, ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਬਿਲਕੁਲ ਜੀ। ਬਿਲਕੁਲ। ਠੀਕ ਹੈ
ਸਾਰੇ ਦੇ ਸਾਰੇ ਮੰਨ ਕੇ ਚਲੋ ਵੀ 25 ਜਾਣੇ ਆ ਅਸੀਂ ਜਿਨ੍ਹਾਂ ਨੇ ਮੰਨ ਕੇ ਚਲੋ ਵੀ ਇਹ ਮੇਲਾ ਕਰਵਾਇਆ, ਜਾਂ ਸਾਡੇ ਜਿਨ੍ਹਾਂ ਦੇ ਇੱਥੇ ਸ਼ੋਰੂਮ ਆ।
ਜੀ। ਤੇ ਜੇ ਵੀਰੇ ਆਪਾਂ ਪੁਰਾਣੀ ਕਾਰ ਦੀ ਗੱਲ ਕਰੀਏ, ਮੇਲੇ 'ਚ ਆਪਾਂ ਨੂੰ ਕਿਹੜੀ ਕਿਹੜੀ ਕਾਰ ਮਿਲ ਜੂਗੀ?
ਬਾਈ ਤੁਸੀਂ ਨਾਮ ਲਓ ਕਿਹੜੀ ਕਾਰ ਚਾਹੀਦੀ ਹੈ, ਜਿਵੇਂ ਦਾ ਅੱਜ ਮੇਲਾ ਦੇਖ ਕੇ ਲੱਗੀ ਜਾਂਦਾ ਜੱਸੇ ਬਾਈ, ਤੁਸੀਂ ਨਾਮ ਦਿਓ ਵੀ ਮੈਨੂੰ ਆਹ ਚਾਹੀਦਾ, ਉਹੀ ਪ੍ਰੋਵਾਈਡ ਕਰਵਾ ਦਾਂਗੇ ਤੁਹਾਨੂੰ ਨਾਲ ਦੀ।
ਮੈਨੂੰ ਲੱਗਦਾ ਵੀ ਮਰੂਤੀ ਤੋਂ ਲੈ ਕੇ ਇੱਥੇ BMW ਆ ਖੜੀਆਂ, ਆਡੀਆਂ ਖੜੀਆਂ, ਜੈਗੁਆਰ, ਮਰਸੀਡੀਜ਼, ਮਤਲਬ ਕਿ ਟੋਟਲੀ ਸਾਰੀਆਂ ਕਾਰਾਂ ਖੜੀਆਂ ਨਾ ਮੌਜੂਦ ਆ।
ਸਾਰੀਆਂ ਕਾਰਾਂ, ਸਾਰੀਆਂ ਦੀਆਂ ਸਾਰੀਆਂ ਕਾਰਾਂ। ਤੁਹਾਨੂੰ ਮੈਂ ਸੌਰੀ ਤੁਹਾਡੀ ਗੱਲ ਕੱਟੀ ਗਈ ਸੀ ਵਿੱਚ, ਤੁਹਾਨੂੰ ਦੱਸਦਾ ਸੀ 25 ਬੰਦਿਆਂ ਨੇ ਇਹ ਸਿਸਟਮ ਕਰਿਆ ਸਾਡੇ ਦਾ, ਸਾਡਾ ਸਾਰਿਆਂ ਦੀ ਮੰਨ ਕੇ ਚਲੋ ਵੀ ਪੂਰੀ ਮਿਹਨਤ ਸੀ। ਸਾਰੇ ਦੇ ਸਾਰੇ ਇਸ ਚੀਜ਼ ਤੇ ਹੁਣ ਹੈਰਾਨ ਹੈ ਵੀ ਆਪਾਂ ਕੀਤਾ ਕੀ ਸੀ ਤੇ ਹੋ ਕੀ ਗਿਆ। ਉਹ ਕਹਿੰਦੇ ਹੁੰਦੇ ਨਾ ਵੀ ਇੱਕ ਪਹਿਲਾਂ ਬਾਈ ਸੁਖਜਿੰਦਰ ਲੋਪੋ ਵਾਲਾ ਕਹਿੰਦਾ ਸੀ, ਕਹਿੰਦਾ ਜੇ ਮੰਨ ਕੇ ਚਲੋ ਵੀ ਆਪਦੀ ਉਮੀਦ ਤੋਂ ਵੱਧ ਹੋ ਜੇ ਉਹ ਚੰਗਾ ਹੁੰਦਾ, ਉਹ ਚੰਗਾ ਹੀ ਹੋਇਆ।
ਬਿਲਕੁਲ ਚੰਗਾ ਹੀ ਹੋਇਆ।
ਸੋਚਿਆ ਸੀ ਕੁਛ ਸੀ, ਮੰਨ ਕੇ ਚਲੋ ਬਣ ਗਿਆ ਕੁਛ ਹੋਰ।
ਨਹੀਂ ਵੀਰੇ ਵਧੀਆ, ਕਿਉਂਕਿ ਪੰਜਾਬ ਦੇ ਵੀਰਾਂ ਨੇ ਤੇ ਬਾਹਰੋਂ ਵੀ ਵੀਰ ਬਹੁਤ ਆਏ ਆ, ਸਾਰਿਆਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ।
ਹਾਂਜੀ ਹਾਂਜੀ
ਦੇਖੋ ਮੈਨੇਜਮੈਂਟ ਆਪਣੀ ਆ, ਆਪਾਂ ਨੇ ਮੈਨੇਜ ਕਰਨਾ, ਉਹ ਆਪਣੇ ਤੇ ਡਿਪੈਂਡ, ਆਪਣੀ ਜ਼ਿੰਮੇਵਾਰੀ ਹੈ ਨਾ।
ਹਾਂਜੀ ਹਾਂਜੀ
ਤੇ ਚਲੋ ਵਧੀਆ, ਆਪਾਂ ਨੂੰ ਪਹਿਲੀ ਦਿਨ 'ਚ ਹੀ ਪਤਾ ਲੱਗ ਗਿਆ, ਜੇ ਇਕੱਠ ਨਾ ਹੁੰਦਾ ਫਿਰ ਆਪਾਂ ਨੂੰ ਇਹ ਲੱਗਣਾ ਸੀਗਾ ਕਿ ਯਾਰ ਇਕੱਠ ਨਹੀਂ ਹੋਇਆ, ਪਰ ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ।
ਹਾਂਜੀ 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 ਹਾਂ ਬਿਲਕੁਲ।
ਤੁਸੀਂ ਦੇਖ ਸਕਦੇ ਹੋ ਆਹ ਪਾਰਕਿੰਗ ਇੱਧਰਲੀ ਸਾਈਡ ਫੁੱਲ ਹੋਈ ਪਈ ਆ ਤੇ ਗੱਡੀਆਂ ਹਲੇ ਵੀ ਆਈ ਜਾਂਦੀਆਂ ਨੇ।
ਸਵੇਰ ਦਾ ਇਹੀ ਚੱਲੀ ਜਾਂਦਾ ਸਿਸਟਮ ਜੀ, ਇਹ ਲਾਈਨ ਇੱਕ ਤਾਰ ਨਹੀਂ ਟੁੱਟ ਰਹੀ ਸਵੇਰ ਦੀ, ਇੱਥੋਂ ਨਿਗਾਹ ਮਾਰੋ ਤੁਸੀਂ।
ਹਾਂ ਬਿਲਕੁਲ, ਆਹ ਦੇਖੋ ਲਾਈਨ ਸਾਰੀ ਉਦਾਂ ਹੀ ਜੁੜੀ ਪਈ ਆ।
ਹਾਂਜੀ, ਆਜੋ ਆਜੋ।
ਤੁਸੀਂ ਐ ਲਓ, ਇੱਥੋਂ ਮਰੂਤੀ ਤੋਂ ਲੈ ਕੇ ਜਿਹੜੀ ਮਰਜ਼ੀ ਕਾਰ ਲੈ ਲਓ। ਤੇ ਵੀਰੇ, ਜੇ ਕੋਈ ਬੰਦਾ ਮਤਲਬ ਕਾਰ ਆਪਣੀ ਵੇਚਣੀ ਚਾਹੁੰਦਾ ਹਨਾ, ਜਿੱਦਾਂ ਲਾ ਲਓ ਵੀ ਆਪਾਂ ਬਠਿੰਡੇ ਖੜੇ ਆ, ਸਮਝ ਲਓ ਮੁਕਤਸਰ ਤੋਂ ਕਿਸੇ ਨੇ ਆਉਣਾ ਕਾਰ ਵੇਚਣ, ਆਪਣੀ ਘਰੇਲੂ ਕਾਰ, ਤੇ ਉਹਦੇ ਲਈ ਕੀ ਕੁਛ ਆ?
ਆਓ ਬਾਈ ਜੀ, ਕੋਈ ਮੰਨ ਕੇ ਚਲੋ 2 ਮਹੀਨਿਆਂ ਤੱਕ ਤੁਹਾਡੇ ਤੋਂ ਕੋਈ ਪਰਚੀ ਨਹੀਂ, ਕੋਈ ਰਸੀਦ ਨਹੀਂ, ਤੁਸੀਂ ਕਾਰ ਲਿਆਓ ਆਪਦੀ, ਡਾਇਰੈਕਟ ਕਸਟਮਰ ਨੂੰ ਵੇਚੋ। ਇੱਕ ਚੀਜ਼ ਦਾ ਥੋੜਾ ਜਿਹਾ ਹੋਰ ਰੱਖਿਓ ਧਿਆਨ ਇਹਦੇ ਵਿੱਚ ਵੀ ਤੁਹਾਡੇ ਚੈਨਲ ਰਾਹੀਂ ਵੀ ਦੱਸਦਾ, ਤੁਹਾਡੇ ਚੈਨਲ ਰਾਹੀਂ ਵੀ ਆਪਾਂ ਮੰਨ ਕੇ ਚਲੋ ਦੱਸ ਦਿੰਦੇ ਆ ਵੀ ਜਿਹੜੀ ਵੀ ਕਾਰ ਦਾ ਸੌਦਾ ਹੁੰਦਾ, ਸਾਡੇ ਰਜਿਸਟਰਡ 21 25 ਬੰਦਿਆਂ ਤੋਂ ਕਿਸੇ ਨਾ ਕਿਸੇ ਤੋਂ ਰਸੀਦ ਜ਼ਰੂਰ ਭਰਾ ਲਿਓ। 2 ਮਹੀਨਿਆਂ ਦੀ ਅਸੀਂ ਆਫਰ ਦਿੱਤੀ ਆ। ਕਈ ਵਾਰੀ ਕੋਈ ਗਲਤ ਕੰਮ ਹੋ ਜਾਂਦਾ, ਕਾਰ ਚੰਗੀ ਮਾੜੀ, ਪੇਪਰਾਂ ਦੀ ਕਮੀ ਪੇਸ਼ੀ ਆ ਜਾਂਦੀ ਆ, ਉਹ ਚੀਜ਼ ਦਾ ਧਿਆਨ ਤੁਸੀਂ ਰੱਖਣਾ।
ਠੀਕ ਹੈ।
ਸਾਡੇ ਬਾਜ਼ਾਰ ਦੇ ਵਿੱਚੋਂ ਇੱਥੋਂ ਸੌਦਾ ਕਰਦੇ ਹੋ, ਕਿਸੇ ਇੱਕ ਰਜਿਸਟਰਡ ਬੰਦੇ ਤੋਂ ਰਸੀਦ ਜ਼ਰੂਰ ਭਰਾ ਲਿਓ ਬਾਈ, ਧਿਆਨ ਰੱਖਿਓ।
ਜੀ ਮਤਲਬ ਵੀਰੇ ਇਹ ਆ ਦੇਖੋ, ਜਿਹਨੇ ਕਾਰ ਵੇਚਣੀ ਆ 2 ਮਹੀਨੇ ਉਹਦੇ ਤੋਂ ਕੋਈ ਕਮਿਸ਼ਨ ਤਾਂ ਲਿਆ ਨਹੀਂ ਜਾਣਾ, ਪਰ ਰਸੀਦ ਤੁਹਾਡੀ ਭਰਾਉਣੀ ਜ਼ਰੂਰੀ ਆ। ਕਈ ਵੀਰ ਸੋਚ ਲੈਂਦੇ ਨੇ ਕਿ ਚਲੋ ਯਾਰ ਆਪਣੀ ਇੱਥੇ ਗੱਲਬਾਤ ਹੋ ਗਈ, ਬਾਹਰ ਜਾ ਕੇ ਆਪਾਂ ਸੌਦਾ ਕਰ ਲੈਂਦੇ ਆ, ਕਿਉਂਕਿ ਜਿਹੜਾ ਵੀਰੇ ਖਰੀਦਦਾਰ ਆ ਉਹ ਤੋਂ ਕਮਿਸ਼ਨ ਇੱਕ ਦਿਨ ਹੀ ਨਹੀਂ, ਅੱਜ ਦਾ ਦਿਨ ਹੀ ਨਹੀਂ ਲਿਆ ਜਾਣਾ
ਬਾਈ, 2 ਮਹੀਨੇ।
ਉਹ ਤੋਂ ਵੀ 2 ਮਹੀਨੇ। ਠੀਕ ਹੈ। ਤੇ ਕਈ ਵਾਰ ਬਾਹਰ ਜਾ ਕੇ ਬੰਦਾ ਸੌਦਾ ਕਰ ਲੈਂਦਾ, ਕੱਲ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਗਈ ਤਾਂ ਉਹਦਾ ਤੁਹਾਡੇ ਕੋਲੇ ਪ੍ਰੂਫ ਹੋਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਇੱਥੋਂ 25 ਡੀਲਰਸ਼ਿਪਾਂ ਤੋਂ ਕਿਸੇ ਤੋਂ ਵੀ ਰਸੀਦ ਕਟਵਾਈ ਹੋਈ, ਤੁਹਾਡੇ ਕੋਲੋਂ ਰਸੀਦ ਹੋਈ, ਤਾਂ ਗੱਡੀ ਦੇ ਵਿੱਚ ਕੋਈ ਫਾਲਟ ਹੋਇਆ ਤਾਂ ਸਾਰੀ ਯੂਨੀਅਨ ਤੁਹਾਡੇ ਨਾਲ ਖੜੂਗੀ। ਠੀਕ ਹੈ ਨਾ ਵੀਰੇ?
ਹਾਂਜੀ।
ਕੋਈ ਮਤਲਬ ਪੂਰੀ ਗਾਰੰਟੀਆਂ ਨੇ?
ਪੂਰੀ ਗਾਰੰਟੀ। ਰਜਿਸਟਰਡ ਬੰਦੇ ਆ ਬਾਈ ਜੀ, ਸਾਰੇ ਚੰਗੇ ਬੰਦੇ ਆ, ਰਜਿਸਟਰਡ ਬੰਦੇ ਆ, ਆਪਦੀ ਪ੍ਰਾਪਰਟੀ ਪਰਚੇਜ ਕਰਕੇ ਇੱਥੇ ਬੈਠੇ ਆ। ਉਹ ਮੇਰੇ ਕਹਿਣ ਦਾ ਮਤਲਬ ਇਹ ਕਈ ਵਾਰੀ ਬੰਦੇ ਨੂੰ ਇਹ ਹੁੰਦਾ ਵੀ ਆਪਣੇ 5-10 ਹਜ਼ਾਰ ਰੁਪਏ ਬਚਾ ਲਾਂਗੇ, ਬਾਹਰੋਂ ਬਾਹਰ ਸੌਦਾ ਕਰ ਲਾਂਗੇ। ਆਫਰ ਤਾਂ ਅਸੀਂ ਲਾਈ ਦਿੱਤੀ 2 ਮਹੀਨਿਆਂ ਵਾਸਤੇ, ਪਰ ਇੱਥੇ ਹੀ ਡੀਲ ਕਰਿਓ ਜਿਹੜੀ ਕਰਨੀ ਆ ਤੁਸੀਂ।
ਬਿਲਕੁਲ। ਤੇ ਇੱਧਰ ਦਿਖਾ ਦੇ ਕਾਰਾਂ ਬਾਈ ਪੂਰੀਆਂ, ਮਤਲਬ ਐਨ ਨੱਕੋ ਨੱਕ ਹੋਇਆ ਪਿਆ ਕੰਮ। ਕਲੋਨੀ ਬਹੁਤ ਵੱਡੀ ਆ, ਰੋਡ ਬਹੁਤ ਖੁੱਲੇ ਨੇ, ਪਰ ਫਿਰ ਵੀ ਪੂਰਾ ਭਰ ਗਿਆ ਕੰਮ, ਹਨਾ ਵੀਰੇ?
80-80 ਫੁੱਟ ਰੋਡ ਹੈ।
80-80 ਫੁੱਟ।
ਹਾਂ।
ਠੀਕ ਹੈ, ਬਣਾਇਆ ਬਹੁਤ ਵਧੀਆ, ਪ੍ਰਬੰਧ ਬਹੁਤ ਵਧੀਆ ਨੇ।
ਹਾਂਜੀ।
ਤਾਂ ਫਿਰ ਵੀ ਪਰ ਹੰਗਾਰੇ ਇੰਨਾ ਵਧੀਆ ਮਿਲ ਗਿਆ।
ਹਾਂਜੀ।
ਤੇ ਜਿਹੜੇ ਵੀਰ ਅੱਜ ਨਹੀਂ ਪਹੁੰਚ ਸਕੇ ਉਹ ਕੱਲ ਨੂੰ ਜ਼ਰੂਰ ਪਹੁੰਚੋ ਬਾਈ, ਤੁਸੀਂ ਕੋਈ ਕਾਰ ਖਰੀਦਣੀ ਆ ਛੋਟੀ ਤੋਂ ਲੈ ਕੇ ਵੱਡੀ ਤੱਕ। ਬਾਕੀ ਜਿਹੜੇ ਵੀਰ ਨੇ ਅੱਗੇ ਕਾਰ ਖਰੀਦਣ ਦੀ ਪਲਾਨ ਕਰ ਰਿਹਾ, ਮੰਨ ਲਓ ਕੋਈ ਵੀਰ ਹੁੰਦੇ ਨੇ ਉਹ ਕਹਿੰਦੇ ਵੀ ਆਪਾਂ ਨੇ 2-3 ਮਹੀਨੇ ਤੱਕ ਗੱਡੀ ਲੈਣੀ ਹੈ, ਹਨਾ?
ਹਾਂਜੀ ਹਾਂਜੀ।
ਤੇ ਉਹ ਵੀ ਇੱਕ ਵਾਰ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਜਦੋਂ ਤੁਸੀਂ ਇੱਥੇ ਆਓਗੇ ਵੀਰੇ, ਕਾਰਾਂ ਦੇਖੋਗੇ, ਤੁਹਾਨੂੰ ਰੇਟਾਂ ਦਾ ਪਤਾ ਲੱਗੂਗਾ।
ਹਾਂਜੀ।
ਠੀਕ ਆ, ਵੀ ਮਾਰਕੀਟ ਦਾ ਰੇਟ ਕਾਰਾਂ ਦਾ, ਕਿਹੜੀ ਕਾਰ ਦਾ ਕੀ ਰੇਟ ਚੱਲ ਰਿਹਾ।
ਬਿਲਕੁਲ।
ਤੇ ਲੰਗਰ ਪਾਣੀ ਦਾ ਵੀ ਪ੍ਰਬੰਧ ਹੈ?
ਪੂਰਾ ਪ੍ਰਬੰਧ ਹੈ ਬਾਈ ਜੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ। ਮੰਨ ਕੇ ਚਲੋ ਬੈਠਣ ਨੂੰ ਕੂਲਰ, ਪੱਖੇ, ਸਭ ਪੂਰੇ ਦਾ ਪੂਰਾ ਪ੍ਰਬੰਧ ਕਰਿਆ ਹੋਇਆ।
ਤਿਉਹਾਰਾਂ ਦਾ ਮੇਲਾ ਠੀਕ ਹੈ ਜੀ, ਅੱਗੇ ਦੀਵਾਲੀ ਆ ਰਹੀ ਹੈ, ਤਾਂ ਉਸ ਨੂੰ ਅੱਗੇ ਦੇਖਦੇ ਹੋਏ ਕਿ ਜੋ ਵੀ ਸਾਡੇ ਤੋਂ ਅੱਜ ਵਿਅਕਤੀ ਇੱਥੋਂ ਗੱਡੀ ਲੈ ਰਿਹਾ, ਸਿੱਧੀ ਕੋਈ ਸਾਡੇ ਤੋਂ ਗੱਡੀ ਪਰਚੇਜ਼ ਕਰ ਰਿਹਾ, ਉਹ ਲੋਨ ਮੇਰੇ ਤੋਂ ਸਿੱਧਾ ਕਰਾ ਰਿਹਾ, ਤਾਂ ਉਹਨੂੰ ਆਪਾਂ ਗਿਫਟ ਵਜੋਂ 32 ਇੰਚ ਦੀ LED gift ਦਿੱਤੀ ਜਾਊਗੀ।
ਠੀਕ ਹੈ ਜੀ। ਲਓ ਮਿੱਤਰੋ, ਇੱਥੇ ਤੁਹਾਨੂੰ ਕਾਰਾਂ ਤਾਂ ਵਾਧੂ ਮਿਲੀ ਜਾਣਗੀਆਂ ਨੇ, ਨਾਲ ਫਾਈਨਾਂਸ ਦੇ ਉੱਤੇ ਸਿੰਪਲ ਫਾਈਨਾਂਸ ਵੱਲੋਂ ਬਾਈ ਉਹਨਾਂ ਨੇ ਆਫਰ ਦਿੱਤਾ ਕਿ 32 ਇੰਚੀ LED ਦੇਵਾਂਗੇ ਜਿਹੜੇ ਇਹਨਾਂ ਤੋਂ ਫਾਈਨਾਂਸ ਕਰਾਉਣਗੇ। ਤੇ ਬਾਈ ਜੀ, ਬਾਕੀ ਕਿਹੜੀਆਂ ਕਿਹੜੀਆਂ ਬੈਂਕਾਂ ਨੇ, ਆਪਾਂ ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਹਾਂ।
AU bank ਤੋਂ ਹੈ ਬਾਈ।
AU bank? ਹਾਂਜੀ। ਠੀਕ ਹੈ ਵੀਰੇ, ਆਪਣੀ ਬੈਂਕ ਦੇ ਕੀ ਕੀ ਆਫਰ ਨੇ?
ਆਪਣੇ ਜੀ ਆਪਣਾ ਐਕਸ ਸ਼ੋਰੂਮ ਦਾ ਜਿਹੜਾ ਹੈਗਾ 100% ਲੋਨ ਕਰ ਦਿੰਦੇ ਹੈਗੇ।
ਠੀਕ ਹੈ।
ਔਨ ਰੋਡ we funding we start ਕਰਤੀ ਆਪਾਂ।
ਨਵੀਂ ਕਾਰ ਦੇ ਉੱਤੇ?
ਨਵੀਂ ਕਾਰ ਦੇ ਆਰਸੀ ਇੰਸ਼ੋਰੈਂਸ ਫੰਡ ਕਰ ਦਿੰਦੇ ਆ ਜੀ।
ਠੀਕ ਹੈ ਵੀਰੇ।
ਤੇ ਪੁਰਾਣੀ ਗੱਡੀਆਂ ਦਾ ਆਪਾਂ ਗ੍ਰਿਡ ਦੀ ਚੈੱਕ ਕਰਦੇ ਹਾਂ, ਵੈਲਿਊਏਸ਼ਨ ਚੈੱਕ ਕਰਦੇ ਹਾਂ, 100% 95।
ਤੱਕ ਆਪਾਂ ਲੋਨ ਕਰ ਰਹੇ ਹਾਂ ਸਰ।
ਠੀਕ ਹੈ।
ਠੀਕ ਹੈ, ਸਿੰਪਲ ਸ਼ਾਈਨ ਜੀ ਨਾਲ ਅਸੀਂ ਜੁੜੇ ਹੋਏ ਹੈਗੇ ਆ।
ਠੀਕ ਹੈ।
ਇਹਨਾਂ ਤੋਂ ਜੇ ਆਪਾਂ ਲੋਨ ਕਰਵਾ ਰਹੇ ਹਾਂ, ਨਾਲ ਦੀ ਨਾਲ ਇੰਸਟੈਂਟ ਇੱਥੇ ਹੀ ਖੜ ਕੇ ਹੀ ਅਸੀਂ ਅਪਰੂਵਲ ਦੇਵਾਂਗੇ, ਇੱਥੋਂ ਹੀ ਵਹੀਕਲ ਡਿਲੀਵਰ ਕਰਵਾਵਾਂਗੇ ਸਿੱਧਾ। ਠੀਕ ਹੈ, ਤੇ ਪੀਐਫ ਦੇ ਵਿੱਚ ਰੇਟ ਦੇ ਵਿੱਚ ਅਸੀਂ ਡਿਸਕਾਊਂਟ ਦੇਵਾਂਗੇ 1 1, 2 2, 3 3% ਦਾ, ਜਿੰਨਾ ਹੋ ਸਕਿਆ ਮੈਕਸਿਮਮ ਆਪਾਂ ਇੱਥੋਂ ਅੱਜ ਡਿਲੀਵਰ ਹੀ ਕਰਵਾਵਾਂਗੇ ਨਾਲ ਦੀ ਨਾਲ।
ਠੀਕ ਹੈ, ਮਤਲਬ ਜਿਹੜਾ ਬੰਦਾ ਇੱਥੇ ਮੇਲੇ ਤੋਂ ਕਾਰ ਖਰੀਦਣ ਆਉਂਦਾ, ਘਰੋਂ ਸੋਚ ਕੇ ਆਉਂਦਾ ਵੀ ਮੈਂ ਅੱਜ ਕਾਰ ਘਰ ਲੈ ਕੇ ਆਉਣੀ
ਤੇ ਉਸ ਨੂੰ ਅੱਜ ਗੱਡੀ ਦੇ ਕੇ ਹੀ ਤੋਰਾਂਗੇ। ਜਿਹੜਾ ਮਨ ਬਣਾ ਕੇ ਆਇਆ ਹੈ ਤਾਂ ਉਹਨੂੰ ਅਸੀਂ ਗੱਡੀ ਦੇ ਕੇ ਹੀ ਤੋਰਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਅਗਲੀਆਂ ਬੈਂਕਾਂ ਨਾਲ ਬਾਈ ਜੀ?
ਆਈਸੀ ਬੈਂਕ ਦੇ।
ਬਾਈ ਜੀ, ਆਈਸੀਆਈਸੀ ਬੈਂਕ ਚੋਂ ਰਵਿੰਦਰ।
ਜੀ।
ਆਪਣੇ ਇਹ ਚੈਨਲ ਪਾਰਟਨਰ ਹੈ ਜਸਵੀਰ ਸਿੰਘ ਜੀ ਆਪਣੇ, ਤੇ ਆਪਾਂ ਐਕਸ ਸ਼ੋਰੂਮ ਦਾ ਜਿਹੜਾ ਵੈਲਿਊਏਸ਼ਨ ਯੂਜ਼ ਕਾਰ ਦਾ 100% ਲੋਨ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਤੇ ਇਹਨਾਂ ਨੇ ਬਾਕੀ ਦੱਸ ਹੀ ਦਿੱਤਾ ਜਿਹੜੀ ਆਫਰ ਚੱਲ ਰਹੀ ਹੈ। ਠੀਕ ਹੈ ਜੀ, ਤੇ ਮਤਲਬ ਵੱਧ ਤੋਂ ਵੱਧ ਮਤਲਬ ਹੋਣ ਫਾਈਨਾਂਸ।
ਠੀਕ ਹੈ ਵੀਰੇ। ਤੇ ਆਈਯੂ ਬੈਂਕ ਤੋਂ ਜਾ ਹਾਂਜੀ ਹਾਂਜੀ
ਮੈਂ ਅੱਗੇ ਕਹਿਣਾ ਚਾਹੁੰਦਾ ਕੁਛ। ਜਿਹੜਾ ਇਹ ਆਫਰ ਹੈ, ਅੱਜ ਮੇਲੇ ਤੋਂ ਦੇਖ ਕੇ ਅਸੀਂ ਸ਼ੁਰੂਆਤ ਕੀਤੀ ਹੈ, ਕਿਉਂਕਿ ਦੀਵਾਲੀ ਦੇ ਆਫਰ ਚੱਲ ਰਿਹਾ, ਤਿਉਹਾਰ ਆ ਰਿਹਾ ਤੇ ਸਾਡਾ ਅੱਜ ਪਹਿਲਾ ਦਿਨ ਹੈ, ਇਹਨੂੰ ਦੇਖ ਕੇ ਅੱਜ ਆਫਰ ਦਿੱਤੀ ਗਈ ਹੈ। ਇਹ ਆਫਰ ਕੱਲ੍ਹ ਨੂੰ ਵੀ ਕੰਟੀਨਿਊ ਰਹੂਗੀ ਸਾਡੇ ਵੱਲੋਂ। ਤੇ ਇਸ ਆਫਰ ਦੇ ਵਿੱਚ ਕੀ ਹੈ ਵੀ ਮੈਂ ਪਿਛਲੇ 15 ਸਾਲ ਤੋਂ, ਜਿਵੇਂ ਦੱਸਿਆ ਕਿ ਤੁਹਾਨੂੰ ਲੋਨ ਕਰ ਰਿਹਾ, ਮੇਰੇ ਕੋਲ 30 ਤੋਂ 35 ਬੈਂਕ ਨੇ, ICICI, HDFC, Yes Bank, IAU bank, SK finance, ਮੈਂ ਸਾਰੇ ਬੈਂਕਾਂ ਦੇ ਨਾਲ ਲੋਨ ਕਰਦਾ। ਅਸੀਂ ਇਨਸਟੈਂਟ ਅਪਰੂਵਲ ਲੈ ਕੇ ਵਿਦਇਨ 2 ਘੰਟਿਆਂ ਦੇ ਵਿੱਚ ਕੋਈ ਵੀ ਕਸਟਮਰ ਸਾਡੇ ਕੋਲੇ ਆਂਦਾ, ਉਹਨੂੰ ਅਸੀਂ ਫ੍ਰੀ ਕਰਾਂਗੇ documentation, Aadhaar card, PAN card, ਬਿਜਲੀ ਦਾ ਬਿੱਲ, ਤੇ ਜੇ ਰਿਟਰਨਾਂ ਹੈਗੀਆਂ ਠੀਕ ਹੈ, ਨਹੀਂ ਤਾਂ ਉਹਦੀ 6 ਮੰਥ ਦੀ ਬੈਂਕ ਸਟੇਟਮੈਂਟ, ਅੱਜ ਕੱਲ੍ਹ ਹਰੇਕ ਕੋਲੇ ਨੈਟ ਬੈਂਕਿੰਗ ਚੱਲਦੀ ਆ, ਉਹਦੇ ਬੇਸ ਤੇ ਅਸੀਂ ਨਾਲ ਦੀ ਨਾਲ ਅਪਰੂਵਲ ਦੇ ਕੇ ਗੱਡੀ ਦਵਾਂਗੇ। ਲੋਨ ਹੋਣ ਤੋਂ ਬਾਅਦ ਉਹਨਾਂ ਨੂੰ ਅਸੀਂ ਜਿਹੜੀ ਸਾਡੇ ਵੱਲੋਂ ਹੈ ਵੀ ਜਿਹੜਾ ਕੋਈ ਲੋਨ ਸਾਡੇ ਤੋਂ ਸਿੱਧਾ ਕਰਾਏਗਾ, ਉਹਨੂੰ ਅਸੀਂ 32 ਇੰਚੀ ਦੀ LED ਵੀ ਗਿਫਟ ਦੇ ਵਿੱਚ ਦਿੱਤੀ ਜਾਊਗੀ ਜੀ।
ਲਓ ਮਿੱਤਰੋ, ਇੱਥੇ ਲੰਗਰ ਪਾਣੀ ਦਾ ਵੀ ਪੂਰਾ ਵਧੀਆ ਪ੍ਰਬੰਧ ਕੀਤਾ ਗਿਆ ਤੇ ਇੱਧਰ ਲੰਗਰ ਪਾਣੀ ਚੱਲ ਰਿਹਾ ਨਾ ਵੀਰੇ?
ਬਿਲਕੁਲ ਜੀ, ਇੱਥੇ ਲੰਗਰ ਪਾਣੀ, ਚਾਹ ਪਾਣੀ ਸਾਰਾ ਅਰੇਂਜਮੈਂਟ ਹੈ ਜੀ।
ਠੀਕ ਹੈ।
ਬਹੁਤ ਵਧੀਆ ਅੱਜ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਜਿਸ ਨੂੰ ਦੇਖ ਕੇ ਮੈਂ ਪਬਲਿਕ ਦਾ ਬਹੁਤ ਧੰਨਵਾਦ ਕਰਦਾ ਕਿ ਇੰਨੇ ਸ਼ਾਰਟ ਟਾਈਮ ਤੇ ਅਸੀਂ ਐਡ ਕੀਤੀ, ਸਾਡੇ ਭਰਾਵਾਂ ਨੇ ਐਡ ਕੀਤੀ, ਤਾਂ ਉਹਦਾ ਅਸੀਂ ਸ਼ੁਕਰਗੁਜ਼ਾਰ ਹਾਂ ਵੀ ਇੰਨੇ ਘੱਟ ਸਮੇਂ ਦੇ ਵਿੱਚ ਉਹ ਸਾਡੇ ਕੋਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਇਕੱਠਾ ਹੋਇਆ ਜੀ।
ਬਿਲਕੁਲ, ਬਹੁਤ ਬਹੁਤ ਵਧੀਆ ਇਕੱਠ ਹੋਇਆ ਤੇ ਬਹੁਤ ਸਾਰੇ ਵੀਰ ਰਹਿ ਵੀ ਗਏ, ਕਿਉਂਕਿ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਵੀਰ ਰਹਿ ਜਾਂਦੇ ਆ, ਕਿਉਂਕਿ ਆਪਾਂ ਨੇ ਕੱਲ੍ਹ ਹੀ ਐਡ ਸਟਾਰਟ ਕਰੀ ਆ ਨਾ ਵੀਰੇ, ਕਈ ਵਾਰ ਮੌਕੇ ਤੇ ਬੰਦਾ ਨਹੀਂ ਪਹੁੰਚ ਸਕਦਾ। ਸੋ ਤੁਹਾਡੇ ਲਈ ਬਾਈ ਇੱਕ ਦਿਨ ਵਧਾ ਦਿੱਤਾ ਗਿਆ, ਕੱਲ੍ਹ ਨੂੰ 22 ਸਤੰਬਰ ਦਿਨ ਸੋਮਵਾਰ ਨੂੰ ਵੀ ਇਹ ਮੇਲਾ ਇਦਾਂ ਹੀ ਚਾਲੂ ਰਹੂਗਾ। ਸੋ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚਣਾ। ਕਿਸੇ ਵੀ ਵੀਰ ਨੇ ਕੋਈ ਵੀ ਕਾਰ ਖਰੀਦਣੀ ਆ, ਕੋਈ ਵੀ ਕਾਰ ਵੇਚਣੀ ਆ, ਕਮਿਸ਼ਨ ਦਾ ਤੁਹਾਨੂੰ ਦੱਸਤਾ ਕਿ ਨਹੀਂ ਲਿਆ ਜਾਊਗਾ। ਐਂਟਰੀ ਫ੍ਰੀ ਆ, ਪਾਰਕਿੰਗ ਦੀ ਜਗ੍ਹਾ ਵਧੀਆ ਪ੍ਰਬੰਧ ਨੇਗੇ, ਲੰਗਰ ਪਾਣੀ ਵੀ ਚਾਲੂ ਆ। ਸੋ 2 ਮਹੀਨਿਆਂ ਲਈ ਇਹ ਆਫਰ ਵੈਲਿਡ ਆ। ਤੇ ਬਾਕੀ ਬਈ ਸਭ ਤੋਂ ਵੱਡੀ ਗੱਲ, ਕਿ ਜਦੋਂ ਆਪਾਂ ਕੋਈ ਪੁਰਾਣੀ ਸੈਕਿੰਡ ਹੈਂਡ ਕਾਰ ਲੈਣ ਜਾਂਦੇ ਆ, ਤਾਂ ਆਪਾਂ ਕਿਸੇ ਇੱਕ ਕਾਰ ਬਾਜ਼ਾਰ ਤੇ ਜਾਂਦੇ ਆ, ਉੱਥੇ 20, 50, 100 ਕਿੰਨੀਆਂ ਵੀ ਕਾਰਾਂ ਖੜੀਆਂ ਹੁੰਦੀਆਂ ਨੇ। ਕਈ ਵਾਰ ਆਪਣੀ ਚੋਇਸ ਦੀ ਕਾਰ ਉੱਥੇ ਆਪਾਂ ਨੂੰ ਨਹੀਂ ਮਿਲਦੀ, ਕਿ ਹਰ ਇੱਕ ਬੰਦੇ ਦੀ ਅਲੱਗ ਡਿਮਾਂਡ ਹੁੰਦੀ ਆ। ਕੋਈ ਕਹਿੰਦਾ ਮੈਂ ਪੰਜਾਬ ਨੰਬਰ ਦੀ ਕਾਰ ਲੈਣੀ ਆ, ਕੋਈ ਕਹਿੰਦਾ ਮੈਂ ਹਰਿਆਣਾ, ਰਾਜਸਥਾਨ, ਯੂਪੀ ਨੰਬਰ ਦੀ ਕਾਰ ਲੈਣੀ ਆ। ਇੱਥੇ ਤੁਹਾਡੀ ਹਰ ਇੱਕ ਚੋਇਸ ਪੂਰੀ ਹੋ ਜੂ ਤੇ ਹਰ ਇੱਕ ਸੈਗਮੈਂਟ ਦੀ ਕਾਰ, ਹਰ ਇੱਕ ਬਜਟ ਦੀ ਕਾਰ ਤੁਹਾਨੂੰ ਇੱਥੇ ਆਰਾਮ ਨਾਲ ਮਿਲ ਜੂਗੀ। ਤੇ ਬਾਕੀ ਗਾਰੰਟੀ ਬਹੁਤ ਵੱਡੀ ਆ, ਕਿਉਂਕਿ ਜਦੋਂ ਤੁਸੀਂ ਇੱਥੋਂ ਕਾਰ ਲੈ ਕੇ ਜਾਓਗੇ ਤਾਂ ਉਹਨਾਂ ਇਸ ਯੂਨੀਅਨ ਦੀ ਪੂਰੀ ਗਾਰੰਟੀ ਆ। ਜਿਹੜੇ ਇੱਥੇ ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਸਾਰਿਆਂ ਦੀ ਫੁੱਲ ਗਾਰੰਟੀ ਹੋਊ ਜੇ ਤੁਹਾਡੇ ਕੋਲ ਇੱਥੋਂ ਦੇ ਡੀਲਰਸ਼ਿਪ ਦੀ ਰਸੀਦ ਹੋਊਗੀ। ਠੀਕ ਹੈ ਬਾਈ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਲੋਨ ਸਾਡੇ ਤੋਂ ਕਰਾਓ ਤੇ ਆਪਦੇ ਗਿਫਟ ਦੇ ਵਿੱਚੋਂ 32 ਇੰਚੀ LED ਸਾਡੇ ਤੋਂ ਪ੍ਰਾਪਤ ਕਰੋ।
ਲਓ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।